ਕਿਆ ਬਾਤ ਹੈ! ਓਏ ਹੋਏ ਹੋਏ ਹੋਏ, ਠੰਡੀ ਹਵਾ, ਕਿਆ ਬਾਤ ਹੈ! ਸਮੁੰਦਰ ਮਾਰਦਾ ਠਾਠਾਂ। ਠੰਡੀ ਠੰਡੀ ਹਵਾ ਚੱਲ ਰਹੀ ਹੈ, ਪਰ ਕੱਲੇ ਸਮੁੰਦਰ ਦੀ ਆਵਾਜ਼ ਆ ਰਹੀ ਹੈ। ਸ਼ਾਂਤੀ ਆ, ਬੜੀ ਸ਼ਾਂਤੀ ਲੱਗੀ। ਮੈਂ ਕਿਹਾ ਰੱਖ ਕੇ 10 ਮਿੰਟ ਇਹਨੂੰ ਇੰਜੋਏ ਕੀਤਾ ਜਾਵੇ। ਦੇਖੋ ਤੁਸੀਂ, ਆਹ ਘਰ ਜਮਾਂ ਸਮੁੰਦਰ ਦੇ ਕਿਨਾਰੇ ਆ ਤੇ ਆਹ ਸਾਈਡ ਤੇ ਵਾਕ ਕਰਨ ਲਈ ਬਣਿਆ ਹੋਇਆ ਪਾਥਵੇ ਜਿਹਾ। ਆਹ ਇੱਕ ਜਹਾਜ਼ ਤੁਰਿਆ ਫਿਰਦਾ ਵਿੱਚ ਨਜ਼ਾਰੇ ਲੈਂਦਾ। ਕਿਆ ਬਾਤ, ਬਹੁਤ ਸੋਹਣਾ ਵਿਊ। ਹਵਾ ਪਰ ਠੰਡੀ ਆ, ਏ ਕੰਨ ਜੇ ਠਾਤੀ ਆ। ਚੱਲੀਏ ਹੁਣ ਆਪਾਂ। ਮੈਂ ਇੱਥੋਂ ਦੀ ਲੰਘ ਰਿਹਾ ਸੀਗਾ, ਬਾਈ ਚਾਂਸ ਸੋਹਣਾ ਵਿਊ ਲੱਗਿਆ, ਮੈਂ ਕਿਹਾ ਚੱਲ ਗੱਡੀ ਰੋਕ ਕੇ ਪਹਿਲਾਂ ਇਹਦੇ ਦਰਸ਼ਨ ਕਰੀਏ। ਚਲੋ ਜੀ, ਬਹੁਤ ਸੋਹਣਾ ਘੈਂਟ ਵਿਊ ਆਹ ਏਰੀਆ ਸੀਗਾ। ਪੱਤਝੜ ਦਾ ਮੌਸਮ ਆ, ਪੱਤੇ ਸਾਰੇ ਝੜੇ ਹੋਏ ਆ, ਪਰ ਆਹ ਸਮੁੰਦਰ ਦੇ ਕਿਨਾਰੇ ਜਿਹੜੇ ਆਹ ਘਰ ਆ, ਇਹ ਬਹੁਤ ਸੋਹਣੇ ਆ। ਤੇ ਉੱਥੋਂ ਘਰ ਦੇ ਅੰਦਰੋਂ ਜਿਹੜਾ ਇੱਧਰ ਨੂੰ ਦੇਖਣ ਵਾਲਾ ਵਿਊ ਆ, ਕਿਆ ਬਾਤ ਹੋਊਗਾ। ਚਲੋ ਜੀ, ਹਾਂ, ਇੱਥੇ ਬੈਠ ਕੇ ਚਾਹ ਪਾਣੀ ਪੀਣ ਨੂੰ ਗਰਮੀਆਂ 'ਚ। Bye bye.